ਸਰਕਾਰੀ ਸਕੂਲਾਂ ਵਿੱਚ ਪੀਟੀਐਮ ਦਾ ਆਯੋਜਨ। ਇਸ ਵਕਤ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਸਕੂਲਾਂ ਵਿੱਚ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅੱਜ ਫੁਵਾਰਾ ਚੌਕ ਨੇੜੇ ਸਰਕਾਰੀ ਸਕੂਲ ਵਿੱਚ ਪੇਰੈਂਟ ਟੀਚਰ ਮੀਟਿੰਗ ਦਾ ਆਯੋਜਨ ਕੀਤਾ ਗਿਆ ਤੇ ਇਸ ਦੌਰਾਨ ਵਿਦਿਆਰਥੀਆਂ ਨੇ ਆਪਣੇ ਮਾਪਿਆਂ ਸਣੇ ਪਹੁੰਚ ਕੇ ਜਿੱਥੇ ਅਧਿਆਪਕਾਂ ਨਾਲ ਗੱਲਬਾਤ ਕੀਤੀ, ਉੱਥੇ ਉਹਨਾਂ ਪਾਸੋਂ ਵਿਦਿਆਰਥੀਆਂ ਦੀ ਸਿੱਖਿਅਕ ਸਥਿਤੀ ਬਾਰੇ ਜਾਣਿਆ। ਉਸ ਦੇ ਨਾਲ ਹੀ ਸਰਕਾਰੀ ਸਕੂਲਾਂ ਵਿੱਚ ਆਏ ਬਦਲਾਵ ਨੂੰ ਲੈ ਕੇ ਵੀ ਕਾਫੀ ਖੁਸ਼ੀ ਦੇਖਣ ਨੂੰ ਮਿਲੀ। ਇਸ ਮੌਕੇ ਸਕੂਲ ਦੇ ਕਈ ਪੁਰਾਣੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਕਿ ਹਾਲਾਂਕਿ ਨੌਨ ਬੋਰਡ ਜਮਾਤਾਂ ਨਾਲ ਸੰਬੰਧਿਤ ਪੇਪਰ ਸਨ, ਲੇਕਿਨ ਕਾਫੀ ਵਧੀਆ ਗਿਣਤੀ ਵਿੱਚ ਵਿਦਿਆਰਥੀ ਪ੍ਰਦਰਸ਼ਨ ਕਰਨ ਵਿੱਚ ਕਾਮਯਾਬ ਰਹੇ। ਇਸ ਮੌਕੇ ਉਹਨਾਂ ਨੇ ਸਭ ਨੂੰ ਵਧਾਈ ਦਿੱਤੀ।
ਅੱਜ ਪੀਟੀਐਮ ਹੋ ਰਹੀ ਹੈ। ਇਹਦੇ ਵਿੱਚ ਬੱਚੇ ਜਿਹੜੇ ਆ ਸਾਡੇ ਕੋਲ ਰਿਜ਼ਲਟ ਲੈਣ ਆ ਰਹੇ ਆ, ਅਲੱਗ-ਅਲੱਗ ਕਲਾਸਿਸ ਦੇ ਪੇਰੈਂਟਸ ਆ ਰਹੇ ਨੇ। ਬੱਚੇ ਖੁਸ਼ੀ-ਖੁਸ਼ੀ ਆਪਣਾ ਰਿਜ਼ਲਟ ਲੈ ਕੇ ਜਾ ਰਹੇ ਨੇ। ਜਦੋਂ ਬੱਚਿਆਂ ਦੀ ਕੋਈ ਵੀ ਪੋਜੀਸ਼ਨ ਆਉਂਦੀ ਹੈ ਤਾਂ ਉਹ ਇੰਨੇ ਜ਼ਿਆਦਾ ਆਪਣੇ ਆਪ ਨੂੰ ਫੀਲ ਕਰਦੇ ਨੇ, ਖੁਸ਼ ਫੀਲ ਕਰਦੇ ਨੇ। ਕਈ ਬੱਚੇ ਇੱਦਾਂ ਦੇ ਆ ਜਿਹੜੇ ਖੁਦ ਹੀ ਕਹਿੰਦੇ ਨੇ ਕਿ ਅਸੀਂ ਹਲੇ ਹੋਰ ਇੰਪਰੂਵਮੈਂਟ ਕਰਨੀ ਹੈ ਔਰ ਨੈਕਸਟ ਸਟੈਪ ਤੱਕ ਅਸੀਂ ਜਾਣਾ ਹੈ। ਇਸ
स्कूल में आए हो, मीटिंग पीटीएम के लिए आए हो कि एडमिशन के लिए?
एडमिशन के लिए।
कितने साल, कौन सी क्लास में आप?
एक नौवीं में, एक छठवीं में।
पहले कौन से स्कूल में थे?
पहले ज्ञान विद्या में पढ़ते थे बच्चे मेरे। तो नहीं, पहले यहाँ भी पढ़ते हैं, एडमिशन करवाई हुई मैंने यहाँ भी, लेकिन थोड़ी दिक्कत आ गई थी, फिर अमृतसर मतलब जाना पड़ा किसी वजह से।
स्कूल कैसा लग रहा है? सहूलतें हैं सारी यहाँ पर?
हाँ, यहाँ सारी सहूलतें भी हैं, बच्चे मेरे पढ़ते भी ठीक थे। मतलब पहले इनके नंबर काफ़ी अच्छे आए थे यहाँ स्कूल से, तो मैंने तभी सोचा कि मैं दोबारा यहाँ एडमिशन बच्चों की यहीं करवाऊँगी।
ਕਿੰਨੀ ਦੇਰ ਤੋਂ ਸਕੂਲ 'ਚ ਪੜ੍ਹ ਰਹੇ ਹੋ?
फ्रॉम नाइन्थ मैं यहाँ पर स्टडी कर रही हूँ एंड बेस्ट एक्सपीरियंस मिला स्टडी का। यहाँ पर टीचर बहुत सपोर्टिव है, मतलब कोई भी प्रॉब्लम हो, मतलब ऐसा मैंने बहुत देखा है, कुछ टीचर्स एक बार बता देंगे, एक्सप्लेन कर देंगे, then उसके आगे फिर इरिटेट होने लग जाते हैं। बट यहाँ पे टीचर्स बहुत सपोर्टिव है, उनका लव और सपोर्ट बहुत ज़्यादा है। कोई भी कन्फ्यूज़न हो, मतलब क्लियर हो जाता है, तो फिर ये स्टडी में ज़्यादा हेल्प करता है। And I think this is the main point to be successful. और बहुत अच्छे परसेंटेज से मैंने टॉप किया है।
आगे भी और इम्प्रूवमेंट करना है। टीचर्स का सपोर्ट और ज़्यादा रहेगा मेरे साथ, because वो भी जानते हैं कि बच्चा हार्ड वर्किंग करने के लिए रेडी है। तो मैं भी रेडी हूँ फिर और अपना इम्प्रूवमेंट देने के लिए। I am also ready to give my 100%.
Mega PTM हो रही है, किस तरह के नतीजे आज स्कूलों में मिल रहे हैं? आज आपका बच्चा अगली क्लास में जा रहा है।
ਹਾਂਜੀ, ਬਹੁਤ ਅੱਛੇ, ਬਹੁਤ ਅੱਛੇ ਮਿਲੇ, ਬਹੁਤ ਵਧੀਆ ਮਿਲੇ।
क्या कहना चाहेंगे आज स्कूलों से?
ਹਾਂਜੀ, ਮੈਂ ਮਤਲਬ ਦੱਸਿਆ ਜੀ, ਜਿੱਦਾਂ ਮਤਲਬ ਸਰਕਾਰੀ ਸਕੂਲ ਨਹੀਂ ਰਹੇ ਹੁਣ, ਇਹ ਪ੍ਰਾਈਵੇਟ ਤੋਂ ਪਲੱਸ ਹੋ ਗਏ ਨੇ। ਬਹੁਤ ਅੱਛੇ ਨਤੀਜੇ ਆਏ ਆ, ਤਾਂ ਹੀ ਨਤੀਜੇ ਅੱਛੇ ਆਉਣਗੇ ਜੇ ਬੱਚਿਆਂ ਨੂੰ ਅੱਛੇ ਢੰਗ ਨਾਲ ਪੜ੍ਹਾਇਆ ਜਾਏਗਾ।
ਕਾਰਨ ਕੀ ਸਮਝਦੇ ਹੋ ਚੰਗੇ ਨਤੀਜੇ ਕਾਰਨ ਸਰਕਾਰੀ ਸਕੂਲਾਂ 'ਚ?
ਦੇਖੋ ਜੀ, ਕਾਰਨ ਜਿਹੜਾ ਆ, ਜੇ ਅਸੀਂ ਇਹਨੂੰ ਸੱਚਾਈ ਨਾਲ ਜੋੜੀਏ ਤਾਂ ਫਿਰ ਉਹ ਟੀਚਰ ਹੀ ਨੇ ਜੀ, ਟੀਚਰਾਂ ਦੀ ਮਿਹਨਤ ਆ ਇਹ, ਹੈ ਨਾ ਜੀ। ਜੇ ਅਗਰ ਮਤਲਬ ਅਸੀਂ ਇੱਧਰ ਉੱਧਰ ਦੀ ਗੱਲ ਕਰੀਏ, ਉਹ ਗੱਲ ਦਾ ਕੋਈ ਮਹੱਤਵ ਨਹੀਂ ਮੈਂ ਦੇ ਸਕਦਾ, ਕਿਉਂਕਿ ਜੇ ਟੀਚਰ ਮਤਲਬ ਉਹਨੂੰ ਜ਼ਿੰਮੇਵਾਰੀ ਨਾਲ ਉਸ ਚੀਜ਼ ਨੂੰ, ਤੁਸੀਂ ਵੀ ਅਗਰ ਪੱਤਰਕਾਰੀ ਬਹੁਤ ਜ਼ਿੰਮੇਵਾਰੀ ਨਾਲ ਕਰਦੇ ਹੋ ਤਾਂ ਇਹਦਾ ਮਤਲਬ ਉਹਦਾ ਰਿਜ਼ਲਟ ਅੱਛਾ ਹੀ ਆਏਗਾ। ਇਸੇ ਤਰ੍ਹਾਂ ਮਤਲਬ ਇਹ ਚੀਜ਼ ਬੈਸਟ ਹੈ ਜੀ।
ਅੱਜ ਮਾਣ ਮਹਿਸੂਸ ਕਰਦੇ ਹੋ ਸਰਕਾਰੀ ਸਕੂਲ 'ਚ ਬੱਚਾ ਟੌਪ ਕਰ ਰਿਹਾ ਹੈ?
ਬਿਲਕੁਲ ਜੀ, ਬਿਲਕੁਲ। ਮੈਂ ਇਹ ਸਕੂਲ ਦੇ ਉੱਤੇ ਮਤਲਬ ਜ਼ਿਆਦਾ ਮੇਰਾ ਉਹ ਹੈਗਾ ਜੀ, ਮੈਨੂੰ ਇਹਦੇ ਤੇ ਜ਼ਿਆਦਾ।
ਖੁਸ਼ੀ ਬੜੀ ਨਜ਼ਰ ਆ ਰਹੀ ਹੈ।
ਹਾਂਜੀ, ਬਿਲਕੁਲ ਆ ਰਹੀ ਹੈ ਜੀ।
ਰਿਜ਼ਲਟ ਬੜਾ ਚੰਗਾ ਆਇਆ ਫਿਰ।
ਸਾਡਾ ਰਿਜ਼ਲਟ ਅੱਛਾ ਹੀ ਆ ਰਿਹਾ ਕਾਫੀ ਸਾਲਾਂ ਤੋਂ, 100% ਆ ਰਿਹਾ, ਪਲੱਸ 2 ਦਾ ਵੀ ਔਰ 10th ਦਾ ਵੀ। ਤੇ ਸਾਨੂੰ ਤਾਂ ਪੂਰੀ ਉਮੀਦ ਲੱਗ ਰਹੀ ਹੈ ਕਿ ਇਸ ਵਾਰੀ ਵੀ ਬੱਚੇ ਮੈਰਿਟ ਸ਼ਾਇਦ ਆ ਜਾਣਗੇ।
ਮੇਗਾ ਪੀਟੀਐਮ ਕਰਕੇ ਲੱਗਦਾ ਕਿ ਰਿਜ਼ਲਟ ਚੰਗਾ ਆ ਗਿਆ, ਕਿਉਂਕਿ ਅਧਿਆਪਕ ਤੇ ਮਾਪਿਆਂ ਦੀ ਮਿਲਣੀ ਹੁੰਦੀ ਸੀ ਤਾਂ?
ਹਾਂਜੀ, ਇਹ ਵੀ ਇੱਕ ਜ਼ਰੀਆ ਹੋ ਜਾਂਦਾ। ਹੁਣ ਅਸੀਂ ਪਿੱਛੇ ਜੇ ਪੇਰੈਂਟਸ ਬੁਲਾਏ ਸੀਗੇ, ਉਹਨਾਂ ਨੂੰ ਇਹ ਗੱਲ ਕਰੀ ਸੀਗੀ ਵੀ ਤੁਸੀਂ ਇੱਕ ਘਰ ਦਾ ਟਾਈਮ ਟੇਬਲ ਬਣਾਓ ਜਿਹਦੇ ਮੁਤਾਬਕ ਬੱਚਾ ਪੜ੍ਹੇ, ਉਸ ਟਾਈਮ ਟੇਬਲ ਦੇ ਮੁਤਾਬਕ। ਫਿਰ ਮੈਂ ਤਾਂ ਤੁਹਾਨੂੰ ਸੱਚ ਦੱਸ ਰਹੀ ਹਾਂ ਕਿ ਮੈਂ 12 ਵਜੇ ਤੱਕ ਵੀ ਕਾਲਸ ਕੀਤੀਆਂ ਨੇ ਪੇਪਰਾਂ ਦੇ ਵਿੱਚ, ਕਿ ਜਿਹੜੇ ਸੋ ਜਾਂਦੇ ਸੀਗੇ, ਕਹਿੰਦੇ ਸੀ ਤੜਕੇ ਉੱਠ ਕੇ ਪੜ੍ਹ ਲਾਂਗੇ, ਹੁਣ ਨਹੀਂ ਪੜ੍ਹਿਆ ਜਾਂਦਾ। ਤੇ ਮੈਂ ਕਹਿੰਦੀ ਸੀ ਵੀ ਇੱਕ ਵਾਰੀ ਸਿਲੇਬਸ ਆਪਣਾ ਕਵਰ ਕਰ ਲਿਆ ਕਰੋ, ਸਵੇਰੇ ਦਾ ਕੀ ਪਤਾ ਹੁੰਦਾ, ਆਪਾਂ ਲੇਟ ਉੱਠ ਸਕਦੇ ਹਾਂ, ਹਨਾ। ਉੱਧਰੋਂ ਕਈ ਵਾਰੀ ਪੇਪਰ ਦਾ ਟਾਈਮ ਹੋਇਆ ਹੁੰਦਾ, ਭਾਜੜਾ ਪਾ ਲੈਂਦੇ ਹਾਂ। ਸੋ ਬਸ ਬੱਚਿਆਂ ਨੂੰ ਅਸੀਂ ਤਾਂ ਗਾਈਡ ਹੀ ਕਰ ਸਕਦੇ ਹਾਂ ਪੜ੍ਹਾਉਣ ਵਾਸਤੇ ਨਾ।
ਮੈਡਮ, ਅੱਜ ਮੇਗਾ ਪੀਟੀਐਮ ਹੋ ਰਹੀ ਹੈ, ਕਿਸ ਤਰ੍ਹਾਂ ਦੇ ਨਤੀਜੇ ਆਏ ਨੇ ਸਕੂਲਾਂ ਦੇ ਵਿੱਚ, ਕਿੰਨੀ ਖੁਸ਼ੀ ਲੱਗ ਰਹੀ ਹੈ?
ਸਰ, ਮੈਨੂੰ ਬਹੁਤ ਖੁਸ਼ੀ ਲੱਗ ਰਹੀ ਹੈ। ਅੱਜ ਮੈਨੂੰ ਇੱਦਾਂ ਲੱਗਦਾ ਮੈਨੂੰ ਕੋਈ ਖਜ਼ਾਨਾ ਮਿਲ ਗਿਆ। ਮੇਰੇ ਬੱਚੇ ਇੰਨੇ ਕੁ ਵਧੀਆ ਨੰਬਰਾਂ ਨਾਲ ਪਾਸ ਹੋਏ ਆ, ਮੇਰੀ ਸਾਰੀ ਮਿਹਨਤ ਕਾਮਯਾਬ ਹੋ ਗਈ। ਸਰ, ਅਸੀਂ ਇੰਨੀ ਇੰਨੀ ਪਲੈਨਿੰਗ ਕਰੀ ਸੀ ਦਸੰਬਰ ਟੈਸਟ ਤੋਂ ਬਾਅਦ ਬਈ ਬੱਚੇ ਵਧੀਆ ਨੰਬਰ ਲੈ ਕੇ ਪਾਸ ਹੋਣ, ਅਗਲੀ ਕਲਾਸ 'ਚ ਅੱਛੇ ਤਰੀਕੇ ਨਾਲ ਜਾਣ, ਅਤੇ ਅੱਜ ਮੇਰਾ ਨਾ ਉਹ ਡਰੀਮ ਸਕਸੈਸਫੁਲ ਹੋ ਗਿਆ ਸਰ। Thank you.
ਨਤੀਜੇ ਦਾ ਕਾਰਨ ਕੀ ਸਮਝਦੇ ਹੋ? ਮੇਗਾ ਪੀਟੀਐਮ ਚੱਲਦੀਆਂ ਪਈਆਂ ਸੀਗੀਆਂ, ਲੱਗਦਾ ਕਿ ਉਹ ਉਸੇ ਕਰਕੇ ਬੈਸਟ ਨਤੀਜੇ ਆਏ ਨੇ, ਕਿਉਂਕਿ ਮਾਪੇ ਤੇ ਅਧਿਆਪਕਾਂ ਦੀ ਗੱਲਬਾਤ ਹੋ ਰਹੀ ਸੀ?
ਸਰ, ਇਹ ਤਾਂ ਹੈ ਹੀ ਹੈ। ਪੀਟੀਐਮ ਜਿਹੜਾ ਨਾ ਇੱਕ ਉਹ ਜ਼ਰੀਆ ਹੁੰਦਾ ਵੀ ਜਿਹਦੇ ਨਾਲ ਅਸੀਂ ਬੱਚਿਆਂ ਦੀ ਜਿਹੜੇ ਕਮੀਆਂ ਖਾਮੀਆਂ ਅਸੀਂ ਪੇਰੈਂਟਸ ਤੱਕ ਪਹੁੰਚਾਈਏ, ਅਤੇ ਪੇਰੈਂਟਸ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਬੱਚਿਆਂ ਤੋਂ ਉਹ ਸਾਨੂੰ ਦੱਸਣ, ਅਤੇ ਉਹਦੇ ਕਰਕੇ ਤਾਂ ਫਰਕ ਪੈਂਦਾ ਹੀ ਹੈ ਸਰ। ਹਾਂਜੀ।
ਨਤੀਜੇ ਕਿੰਨੇ ਕੁ ਪਰਸੈਂਟੇਜ ਜਿਹੜੇ ਹੈਗੇ ਨੇ ਸਕੂਲ ਦੇ, ਦੱਸ ਦਿਓ ਥੋੜ੍ਹਾ ਜਿਹਾ।
ਸਰ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿੱਦਾਂ ਹੁਣ ਆਪਣੇ ਇਹ ਤਾਂ ਹੁਣ ਨੋਨ ਬੋਰਡ ਕਲਾਸਿਸ ਦਾ ਰਿਜ਼ਲਟ ਹੈ। ਜਿਵੇਂ ਫੋਰਥ ਕਲਾਸ ਨੂੰ ਹੀ ਮੈਂ ਐਗਜ਼ਾਮਪਲ ਮੰਨਾਂ ਤਾਂ ਜਿਹੜਾ ਟੋਪਰ ਸੀਗਾ ਉਹਦੇ 82 ਪੁਆਇੰਟ ਸਮਥਿੰਗ ਸੀਗੇ ਤੇ ਅੱਜ ਦੀ ਡੇਟ 'ਚ ਉਹਦੇ 98 ਪੁਆਇੰਟ ਸਮਥਿੰਗ ਹਾਈਐਸਟ ਆਇਆ। ਤੁਸੀਂ ਆਪੇ ਹੀ ਡਿਫਰੈਂਸ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ।
ਬਦਲਾਅ ਕਿੰਨਾ ਕੁ ਸਰਕਾਰੀ ਸਕੂਲਾਂ 'ਚ ਆਇਆ? ਐਡਮਿਸ਼ਨਾਂ ਵਧੀਆਂ ਕਿਉਂਕਿ ਰਿਜ਼ਲਟ ਨਤੀਜੇ ਵਧੀਆ ਆਏ ਤੇ ਐਡਮਿਸ਼ਨਾਂ ਵੀ ਵਧਣਗੀਆਂ।
ਸਰ ਦੇਖੋ, ਬਦਲਾਵ ਸਾਡੇ ਹੱਥ 'ਚ ਹੈ। ਇਸ ਟਾਈਮ ਅਸੀਂ ਜਿੰਨੀ ਮਿਹਨਤ ਕਰਾਂਗੇ, ਸਾਡੇ ਦੇਸ਼ ਦੀ ਤਰੱਕੀ ਉਨੀ ਹੋਏਗੀ ਤੇ ਮੈਨੂੰ ਲੱਗਦਾ ਅਸੀਂ ਪੂਰੀ ਜੀ ਤੋੜ ਮਿਹਨਤ ਕਰ ਰਹੇ ਹਾਂ ਤੇ ਬਦਲਾਵ ਤੁਹਾਡੇ ਸਾਹਮਣੇ ਪੇਰੈਂਟਸ ਦੇ ਰਿਸਪੌਂਸ ਤੋਂ। ਤੁਸੀਂ ਕਿਸੇ ਵੀ ਪੇਰੈਂਟਸ ਦੀ ਰੈਂਡਮਲੀ ਇੰਟਰਵਿਊ ਲੈ ਲਓ, ਤੁਹਾਨੂੰ ਪਤਾ ਲੱਗੇਗਾ ਕਿ ਉਹ ਕਿੰਨੇ ਕੁ ਖੁਸ਼ ਹੈ ਤੇ ਕਿੰਨੇ ਕੁ ਸੈਟੀਸਫਾਈਡ ਹੈ।
ਇਸ ਵਾਰ ਉਮੀਦ ਹੈ ਕਿ ਐਡਮਿਸ਼ਨਾਂ ਵੀ ਵਧਣਗੀਆਂ?
ਸਰ, ਮੇਰੇ ਲਾਈਨ ਲੱਗੀ ਹੋਈ ਹੈ ਫੋਰਮਸ ਦੀ। ਹਾਂਜੀ।
Thank you.